ਹਿੱਤੇ ਦਿਨ ਇੰਟਰਨੈਸ਼ਨਲ ਨਰਸਿੰਗ ਡੇ ਮੌਕੇ ਰਾਜਪੁਰਾ ਦੇ ਵਿੱਚ ਨਿਸ਼ਕਾਮ ਮੈਡੀਕਲ ਕੈਂਪ ਹੈਲਪ ਲਾਈਨ ਰਾਜਪੁਰਾ ਵੱਲੋਂ ਸੁਸ਼ਮਾ ਅਰੋੜਾ ਦੀ ਇੱਕ ਵਾਇਦੇ ਵਿੱਚ ਇੱਕ ਪ੍ਰੋਗਰਾਮ ਕਰਵਾਇਆ ਗਿਆ ਜਿਸ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਨਰਸਾਂ ਨੇ ਭਾਗ ਲਿਆ ਅਤੇ ਉਹਨਾਂ ਦੇ ਵੱਲੋਂ ਕੇਕ ਕੱਟ ਕੇ ਇੰਟਰਨੈਸ਼ਨਲ ਨਰਸਿੰਗ ਡੇ ਬੜੀ ਹੀ ਖੁਸ਼ੀ ਦੇ ਨਾਲ ਮਨਾਇਆ ਗਿਆ ਇਸ ਮੌਕੇ ਤੇ ਸੁਸ਼ਮਾ ਅਰੋੜਾ ਦੇ ਵੱਲੋਂ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਕਿਹਾ ਗਿਆ ਕਿ ਨਿਸ਼ਕਾਮ ਮੈਡੀਕਲ ਕੈਂਪ ਹੈਲਪ ਲਾਈਨ ਰਾਜਪੁਰਾ ਦੇ ਵੱਲੋਂ ਸਾਰਾ ਸਟਾਫ ਇੰਟਰਨੈਸ਼ਨਲ ਨਰਸਿੰਗ ਡੇ ਮਨਾ ਰਿਹਾ ਹੈ ਉਹਨਾਂ ਨੇ ਕਿਹਾ ਕਿ ਬੜੀ ਖੁਸ਼ੀ ਦੀ ਗੱਲ ਹੈ ਕਿ ਸਾਨੂੰ ਲੋਕਾਂ ਦੀ ਸੇਵਾ ਕਰਨ ਦਾ ਮੌਕਾ ਮਿਲਦਾ ਤੇ ਹੋਰ ਕੀ ਕੁਝ ਕਹਿੰਦੇ ਹੋਏ ਨਜ਼ਰ ਆਏ ਆਉਂਦੇ ਆ ਅੱਜ ਨਰਸਿੰਗ ਦੇ ਬਣਾ ਰਹੇ ਨਿਸ਼ਕਾਮ ਮੈਡੀਕਲ ਹੈਲਪਲਾਈਨ ਸ਼ਿਸ਼ਮਾ ਰੌੜਾ ਅੱਜ ਇੰਟਰਨੈਸ਼ਨਲ ਨਰਸਿੰਗ ਦੇ ਦੇ ਉਪਰ ਬੋਕਦੇ ਸਾਰੇ ਆਪਣਾ ਸਟਾਫ ਸਾਡਾ ਨਿਸ਼ਕਾਮ ਮੈਡੀਕਲ ਹੈਲਪਲਾਈਨ ਦਰਸ਼ਕ ਦੇ ਬਣਾ ਰਹੇ ਹੈਗਾ ਦਰਸ਼ਕ ਦੇ ਅਸੀਂ ਦੋ ਤੇ ਮਤਲਬ ਕਿ ਬੜਾ ਭਾਗ ਦੇ ਹੈਗੇ ਜਿਹੜਾ ਸਾਨੂੰ ਮੌਕਾ ਮਿਲਿਆ ਹੈਗਾ ਸੇਵਾ ਕਰਨ ਦਾ ਨਰਸਿੰਗ ਦੇ ਵਿੱਚ ਪ੍ਰਮਾਤਮਾ ਨੇ ਸਾਨੂੰ ਚੂਜ਼ ਕੀਤਾ ਹੈਗਾ ਕਿਵੇਂ ਬਣਾ ਰਹੇ ਮडम ਨਰਸਿੰਗ ਦੇ ਸਾਰੇ ਆਪਣੇ ਸਾਰੇ ਸਟਾਫ ਨੂੰ ਇਕੱਠਾ ਕਰਕੇ ਪੂਰੇ ਅਸੀ ਨਰਸਿੰਗ ਡੇ ਮਨਾ ਰਹੇ ਆ ਤੇ ਅਸੀਂ ਆਪਣੇ ਆਪ ਨੂੰ ਬਹੁਤ ਲੱਗੀ ਮਹਿਸੂਸ ਕਰਦੇ ਆ ਕਿ ਰਗਨੇ ਸਾਨੂੰ ਇਸ ਪ੍ਰੋਫੈਸ਼ਨਲ ਲਈ ਚੋਸ ਕੀਤਾ ਤੇ ਥੈਂਕਸ ਟੂ ਸਭ ਤੋਂ ਪਹਿਲਾਂ ਸਾਡੇ ਪ੍ਰੈਜ਼ੀਡੈਂਟ ਚਸ਼ਮਾ ਰੋੜਾ ਜੀ ਦਾ ਜਿਨ੍ਹਾਂ ਨੇ ਸਾਨੂੰ ਪੂਰੇ ਸਾਰਿਆਂ ਨੂੰ ਇਕੱਠਾ ਕਰਕੇ ਇਸ ਮੌਕੇ ਤੇ ਸਾਨੂੰ ਇਨਵਾਈਟ ਕੀਤਾ ਤੇ ਅਸੀਂ ਸਾਰੇ ਉਹਨਾਂ ਦਾ ਥੈਂਕਸ ਕਰਨਾ ਚਾਹੁੰਦੇ ਆ। ਐਕਸ਼ਿਪ ਪੰਜਾਬ ਅਸਰ ਜੋ ਨਜ਼ਰ ਆਵੇ।